ਕੇ। ਨੀ ਤੂੰ 10 ਬੰਦਿਆਂ ਨੂੰ ਹੁਣੇ ਫੋਨ ਲਾ ਦੇਂਗੀ, ਸਾਡੀ ਵੇਖ ਕੇ ਚੜ੍ਹਾਈ, ਸਾਡਾ ਵਾਕਾ ਸੁਣ ਕੇ। ਅਸੀਂ ਇਹੋ ਜਿਹੇ ਹੀ ਬੰਦਿਆਂ 'ਚ ਖੇਡੇ ਹੋਏ ਆਂ, ਬੋਰ ਦੱਸਦੀ ਦਾ ਅਸੀਂ ਵੀ ਖੜਾਕਾ ਸੁਣ ਕੇ, ਬੋਰ ਦੱਸਦੀ ਦਾ ਅਸੀਂ ਵੀ ਖੜਾਕਾ ਸੁਣ ਕੇ, ਦੱਸਦੀ ਦਾ ਅਸੀਂ ਵੀ ਖੜਾਕਾ। ਥੋੜ੍ਹਾ ਸੁਲਝ ਕੇ ਚੱਲਣਾ ਪਸੰਦ ਕਰਦੇ, ਐਵੇਂ ਮਾੜਾ ਬੰਦਾ ਵੇਖ ਕੇ ਨੀ ਤੰਗ ਕਰਦੇ। ਗਾਣਾ ਲੱਗਦਾ ਏ ਚੰਗਾ ਤਾਈਓ ਸੁਣੀ ਜਾਂਦੇ ਹੋ ਹੁਣ ਤੱਕ।